ਤੁਹਾਡਾ ਕਿੰਨਾ ਬਿੱਲ ਆਇਆ?
ਸਾਡਾ ਹੈਗਾ ਜੀ 32,000 ਰੁਪਏ।
32,000। ਤੁਹਾਡਾ 22,000?
ਹਾਂਜੀ।
ਤੁਹਾਡਾ ਕਿੰਨਾ?
ਮਤਲਬ 28,000।
28,000। ਤੁਹਾਡਾ ਕਿੰਨਾ ਜੀ ਆਇਆ?
20,000।
20,000। ਤੁਹਾਡਾ ਕਿੰਨਾ ਆਇਆ?
ਵੀਰੇ 1,05,000।
1 ਲੱਖ ਬਿੱਲ।
ਹਾਂ।
ਬਈ ਕਿੰਨੇ ਕਿੰਨੇ ਬਿੱਲ ਆ ਰਹੇ ਤੁਹਾਨੂੰ ਸਾਰਿਆਂ ਨੂੰ?
ਬਿੱਲ ਜੀ ਆ ਰਿਹਾ ਆਪਣੇ 30-30 ਹਜ਼ਾਰ, 40-40 ਹਜ਼ਾਰ, 50-50 ਹਜ਼ਾਰ ਬਿੱਲ ਆ ਰਿਹਾ।
ਕੀ ਇਹੋ ਜਿਹਾ ਘਰੇ ਤੁਹਾਡੇ ਲੱਗਿਆ ਹੋਇਆ?
ਆਪਣੇ ਘਰੇ ਕੀ ਲੱਗਣਾ ਜੀ, ਬਸ ਇੱਕ ਬੱਲਬ ਹੁੰਦਾ, ਪੱਖਾ ਹੁੰਦਾ, ਮੋਟਰ ਆ ਪਾਣੀ ਵਾਲੀ, ਬਸ ਹੋਰ ਕੀ ਹੈ। ਹੋਰ ਆਪਣੇ ਕੋਈ ਏਸੀ ਵੀ ਹੈ ਨਹੀਂ, ਕੋਈ ਐਡਾ ਕੂਲਰ ਵਾਲਾ ਵੀ ਜੁਗਾੜ ਹੈ ਨਹੀਂ ਐਡਾ ਕੋਈ ਤਕੜਾ, ਕਿਉਂ ਗਰੀਬ ਮਜ਼ਦੂਰ ਬੰਦੇ ਆ, ਕੋਈ ਇੰਨਾ ਕੰਮ ਵੀ ਹੈ ਨਹੀਂਗਾ ਵੀ ਜੇ ਇੰਨਾ ਖਰੀਦ ਲਾਂਗੇ ਅਸੀਂ।
ਇਹਨੇ ਟਰਾਲੀਆਂ ਚੋਰੀ ਕਰ ਲਈਆਂ ਪਹਿਲਾਂ ਤਾਂ ਧਰਨੇ ਵਾਲਿਆਂ ਦੀਆਂ, ਉਹਨਾਂ ਤੋਂ ਨੇ ਢਿੱਡ ਭਰਿਆ। ਹੁਣ ਸਾਡੇ ਗਰੀਬਾਂ ਦੇ ਭਾਂਡੇ ਵਿਕਾਉਣਗੇ ਇਹ। ਜਾਂ ਤਾਂ ਐ ਕਰ ਲੈਣਾ ਉਹਦਾ ਨਾ ਉੱਥੇ ਗੋਲ ਖਿਲਾ ਲੈਣ ਇਹ ਤੇ ਉਹਦਾ ਵੀ ਬੈਨਰ ਲਾ ਦੇਣ, ਅਸੀਂ 5-10 ਰੁਪਏ ਠਾਨੀ ਗਰੀਬ ਜਨਤਾ ਜਿੰਨੀ ਹੁੰਦੀ ਆ ਮੱਥਾ ਟੇਕ ਦਿਆ ਕਰਾਂਗੇ, ਜੇ ਇਹਨਾਂ ਦਾ ਵੀ ਮੰਨ ਲਾ ਵੀ ਕੋਈ ਪੂਰਾ ਪੱਲਾ ਪੈ ਜੂ।
ਸਾਨੂੰ ਤਾਂ 10,000 ਰੁਪਏ ਆਇਆ ਕਰ।
10,000 ਆਇਆ।
ਹੂੰ।
10,000 ਵੀ ਬਹੁਤ ਹੁੰਦਾ।
ਹਾਂ।
ਕੋਈ ਚਲਾਉਣੇ ਹੋ ਘਰੇ? ਕੀ ਲੱਗਿਆ ਤੁਹਾਡੇ ਘਰੇ?
ਸਾਡੇ ਇੱਕ ਇਨਵਰਟਰ ਚੱਲਦਾ ਤੇ ਇੱਕ ਫਰਿੱਜ ਚੱਲਦੀ, ਹੋਰ ਕੀ ਚੱਲਣਾ? ਹਾਂ, ਹੋਰ ਕੀ ਜਹਾਜ਼ ਚੱਲਣਾ ਸਾਡੇ।
ਕਿੰਨੇ ਕਨੈਕਸ਼ਨ ਕੱਟਤੇ ਪਿੰਡ 'ਚ ਤੁਹਾਡੇ ਹੁਣ?
50-60 ਕਨੈਕਸ਼ਨ ਕੱਟਤੇ ਹੋਣਗੇ ਜੀ।
ਇਹ ਸਾਰਿਆਂ ਦੇ ਬਿੱਲ ਇੱਕੋ ਦਮ ਹੀ ਆਏ ਐ?
ਇੱਕੋ ਦਮ ਹੀ ਆਏ ਆ ਜੀ।
ਫਿਰ ਸਰਕਾਰ ਕਹਿੰਦੀ 600 ਯੂਨਿਟ ਮਾਫ ਹੋਊ, ਕਿਹਨਾਂ ਨੂੰ ਆ?
ਉਹ ਕੀ ਪਤਾ ਜੀ ਕਿਹਨੂੰ, ਸਾਨੂੰ ਤਾਂ ਕੋਈ ਮਾਫ ਨਹੀਂ ਜੀ।
ਤੁਹਾਡੇ ਏਸੀ ਉਸੀ ਲੱਗਾ ਘਰੇ?
ਨਹੀਂ, ਪੱਖੇ ਹੀ ਚੱਲਦੇ, ਇੱਕ ਛੱਤ ਵਾਲਾ ਤੇ ਇੱਕ ਦੂਜਾ ਬਸ।
ਕੀ ਲੱਗਿਆ ਤੁਹਾਡੇ ਘਰੇ ਇਹੋ ਜਿਹਾ ਫੈਕਟਰੀ ਫੁਕਟਰੀ
ਪਤਾ ਨਹੀਂ ਵੀਰੇ, ਫੈਕਟਰੀ ਲੱਗੀ ਹੋਣੀ ਵੀਰੇ, ਫਿਰ ਉਹਨਾਂ ਦੇ ਬਾਅਦ ਹੀ ਤਾਂ ਫੈਕਟਰੀ ਆ ਜਿਹੜਾ ਇੰਨਾ ਬਿੱਲ ਭੇਜਿਆ ਵਾ।
ਆ ਹੁਣ ਤੁਸੀਂ ਆਪਣੇ ਘਰੇ, ਮੇਰਾ ਖੁਦ ਦਾ ਘਰ ਆ, ਪਹਿਲਾਂ ਤੁਸੀਂ ਘਰ ਦੇ ਹਾਲਾਤ ਵੇਖ ਲਓ, ਫਿਰ ਇੰਨੇ ਲੋਕ ਵੇਖ ਲਓ, ਇੰਨੇ ਲੋਕ ਇਕੱਠੇ ਐ ਨਹੀਂ ਹੁੰਦੇ, ਕੋਈ ਇਹਨਾਂ ਨੂੰ ਕੋਈ ਐ ਲਾਲਚ ਨਹੀਂਗਾ, ਕੁੱਲ ਆਪਦੇ ਦੁੱਖ ਮਾਰਾ ਖੜਾ ਹੈਗਾ।
ਜ਼ੀਰੋ ਬਿੱਲ ਆਉਂਦਾ ਰਿਹਾ ਪਹਿਲਾਂ?
ਜ਼ੀਰੋ ਬਿੱਲ ਆਉਂਦਾ ਰਿਹਾ।
ਠੀਕ ਹੈ।
ਹਾਂਜੀ।
ਮਤਲਬ ਗਰਮੀ ਦੇ ਵਿੱਚ ਬਿੱਲ ਜ਼ੀਰੋ ਆਉਂਦਾ ਰਿਹਾ?
ਜਮ ਜ਼ੀਰੋ ਹੁੰਦਾ ਰਿਹਾ। ਹੁਣ ਆ ਜਦੋਂ ਹੀ ਬਸ ਆ ਤਰਨ ਤਰਨ ਵੋਟਾਂ ਹੋਈਆਂ, ਉਹ ਤੋਂ ਬਾਅਦ ਹੀ ਬਿੱਲ ਆਟੋਮੈਟਿਕ ਆਉਣ ਲੱਗ ਗਿਆ।
ਕਈ ਹੁਣ ਕਾਫੀ ਘਰਾਂ ਨੂੰ ਕੱਲ੍ਹ ਕਨੈਕਸ਼ਨ ਕੱਟ ਕੇ ਗਏ ਹੈਗੇ, ਹੁਣ ਉਹ ਨੇ ਸਾਨੂੰ ਬਿੱਲ ਹੀ ਨਹੀਂ ਦੇ ਕੇ ਗਏ। ਹੁਣ ਉਹਨਾਂ ਦਾ ਕੀ ਕਸੂਰ ਹੈ, ਜਾਂ ਭਰਨ ਵਾਲੇ ਦਾ ਕਸੂਰ ਹੈ ਜਾਂ ਬਿੱਲ ਦੇਣ ਵਾਲੇ ਦਾ ਕਸੂਰ ਹੈਗਾ? ਇਹਨਾਂ ਤਾਂ ਫਿਰ ਲੋਕਾਂ ਨੂੰ ਕੋਈ ਮੰਨ ਲਾ ਵੀ ਬੁੱਧੂ ਬਣਾਈ ਬੈਠੇ ਹੈਗੇ।
ਤੁਹਾਡਾ ਬਾਈ ਕਿੰਨਾ ਆਇਆ ਜੀ?
47,000 ਵੀਰੇ।
47,000।
47 ਦੇ ਵਿੱਚੋਂ 25 ਮੈਂ ਭਰ ਜਾਂਦਾ ਸੀ ਤੇ ਉਸ ਤੋਂ ਦੂਸਰੀ ਵਾਰ ਬਿੱਲ ਆਇਆ 47 ਦਾ 47 ਫੇਰ ਆਏ।
47 ਫੇਰ ਆ ਗਏ।
ਫੇਰ ਆ ਗਏ। ਮੈਨੂੰ ਉਹਨਾਂ ਨੇ ਆਹ ਬਿੱਲ ਤੇ ਲਿਖ ਕੇ ਦਿੱਤਾ ਸੀਗਾ, ਉਹ ਕਹਿੰਦਾ ਤੁਹਾਡਾ ਬਕਾਇਆ ਰਹਿ ਗਿਆ ਇੰਨਾ।
ਠੀਕ ਹੈ।
ਤੇ ਬਕਾਏ ਦੇ ਬਾਅਦ ਦੂਰੀ ਵਾਰ ਬਿੱਲ ਆਇਆ ਉਹਨਾਂ ਦਾ 47 ਦਾ 47 ਫਿਰ ਭੇਜਿਆ ਗਿਆ।
ਤੇ ਫਿਰ ਸਰਕਾਰ ਜਿਵੇਂ ਕਹਿੰਦੀ 600 ਯੂਨਿਟ ਮਾਫ ਆ, ਤੁਸੀਂ ਮਚਾ ਦਿੰਦੇ ਹੋ 600 ਯੂਨਿਟ?
ਸਾਨੂੰ ਤਾਂ ਪਤਾ ਨਹੀਂ ਜੀ ਕਿਹੜੀ ਮਾਫ ਆ।
ਤੁਹਾਡਾ ਕਿੰਨਾ ਆਇਆ ਜੀ?
35,000 ਜੀ।
35,000।
35,000 ਹੈਗਾ ਜੀ। ਕੱਲ੍ਹ 20,000 ਰੁਪਏ ਭਰ ਕੇ ਆਏ, ਤਾਰ ਕੱਟ ਗਈ ਸੀ।
Lok Awaz TV ਨਾਲ ਜੁੜੋ ਤੁਸੀਂ, ਮੈਂ ਮੁਮਤਾਜ਼। ਪੰਜਾਬ ਦੇ ਵਿੱਚ ਸਰਕਾਰ ਇੱਕ ਗੱਲ ਵਾਰ-ਵਾਰ ਕਹਿੰਦੀ ਹੈ ਕਿ ਸਾਡੇ ਕੀਤੇ ਹੋਏ ਕੰਮਾਂ ਵਿੱਚੋਂ ਇੱਕ ਹੈ ਮੁਫਤ ਬਿਜਲੀ, ਜਿਹੜੀ ਅਸੀਂ 600 ਯੂਨਿਟ ਮੁਫਤ ਦਿੱਤੀ ਹੋਈ ਹੈ ਲੋਕਾਂ ਨੂੰ, ਲੋਕ ਬੜੇ ਖੁਸ਼ ਨੇ। ਪਰ ਅਸਲ ਦੇ ਵਿੱਚ ਹੁਣ ਵਾਪਰ ਕੀ ਰਿਹਾ, ਬੜੇ ਲੋਕਾਂ ਨੂੰ ਜਿਨ੍ਹਾਂ ਘਰਾਂ ਦੇ ਵਿੱਚ ਪੱਖਾ ਤੇ ਬੱਲਬ ਮਸਾਂ ਨੇ, ਉਹਨਾਂ ਨੂੰ ਬਿੱਲ ਆ ਜਿਹੜੇ ਹਜ਼ਾਰਾਂ ਰੁਪਇਆਂ ਵਿੱਚ ਆ ਰਹੇ ਆ। ਅਸੀਂ ਪਿੰਡ ਚੰਦ ਭੰਜ ਖੜੇ ਆ, ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਜਿੰਨੇ ਵੀ ਲੋਕ ਖੜੇ ਆ ਇਹਨਾਂ ਸਾਰਿਆਂ ਦੇ ਬਿੱਲ 15, 20, 30, 40, 50 50 ਹਜ਼ਾਰ ਰੁਪਇਆ ਬਿੱਲ ਇਹਨਾਂ ਦਾ ਆਇਆ ਹੋਇਆ। ਪਰ ਘਰਾਂ ਦੇ ਹਾਲਾਤ ਜੇਕਰ ਦਿਖਾਈਏ ਤਾਂ ਬੜੇ ਸਧਾਰਨ ਨੇ।
ਫਰਿੱਜ ਵੀ ਘਰਾਂ ਵਿੱਚ ਹੈ ਨਹੀਂ ਕਈਆਂ ਦੇ, ਟੀਵੀ ਕੁਝ ਵੀ ਹੈ ਨਹੀਂਗਾ। ਤਾਂ ਗੱਲਬਾਤ ਕਰਦੇ ਹਾਂ ਕਿੰਨੇ ਬਿੱਲ ਆਏ ਆ। ਮਾਤਾ ਜੀ, ਤੁਹਾਡਾ ਬਿੱਲ ਕਿੰਨਾ ਆਇਆ ਹੋਇਆ?
28,000।
28,000।
28,000।
ਹਾਂ।
ਕਦੋਂ ਆਇਆ ਬਿੱਲ ਤੁਹਾਨੂੰ, ਕਿੰਨਾ ਸਮਾਂ ਹੋ ਗਿਆ?
ਐਂ ਤਾਂ ਪਤਾ ਨਹੀਂ ਵੀਰੇ ਆ ਬਿੱਲ ਹੁਣ ਮੈਨੂੰ ਤਾਂ ਅਨਪੜ੍ਹ ਆ ਮੈਂ ਤਾਂ।
ਇਹ ਐਤਕੀ ਵਾਲਾ ਬਿੱਲ ਆਇਆ?
ਹਾਂ ਹਾਂ ਹਾਂ, ਇਹ ਤੇ ਹਾਂ।
ਠੀਕ ਹੈ। ਇਹ ਬਈ ਕਿੰਨੇ ਕਿੰਨੇ ਬਿੱਲ ਆ ਰਹੇ ਤੁਹਾਨੂੰ ਸਾਰਿਆਂ ਨੂੰ?
ਬਿੱਲ ਜੀ ਆ ਰਿਹਾ ਆਪਣੇ 30-30 ਹਜ਼ਾਰ, 40-40 ਹਜ਼ਾਰ, 50-50 ਹਜ਼ਾਰ ਬਿੱਲ ਆ ਰਿਹਾ।
50-50 ਹਜ਼ਾਰ ਬਿੱਲ ਆ ਰਿਹਾ।
ਹਾਂਜੀ, ਬਿੱਲ ਆ ਰਿਹਾ ਜੀ।
ਕਿਉਂ ਆ ਰਿਹਾ, ਕੀ ਇਹੋ ਜਿਹਾ ਘਰੇ ਤੁਹਾਡੇ ਲੱਗਿਆ ਹੋਇਆ?
ਆਪਣੇ ਘਰੇ ਕੀ ਲੱਗਣਾ ਜੀ, ਬਸ ਇੱਕ ਬੱਲਬ ਹੁੰਦਾ, ਪੱਖਾ ਹੁੰਦਾ, ਮੋਟਰ ਆ ਪਾਣੀ ਵਾਲੀ, ਬਸ ਹੋਰ ਕੀ ਹੈ। ਹੋਰ ਆਪਣੇ ਕੋਈ ਏਸੀ ਵੀ ਹੈ ਨਹੀਂ, ਕੋਈ ਐਡਾ ਕੂਲਰ ਵਾਲਾ ਵੀ ਜੁਗਾੜ ਹੈ ਨਹੀਂ ਐਡਾ ਕੋਈ ਤਕੜਾ।
ਇਹ ਚੀਜ਼ਾਂ ਹੀ ਆ।
ਕਿਉਂ ਗਰੀਬ ਮਜ਼ਦੂਰ ਬੰਦੇ ਆ, ਕੋਈ ਇੰਨਾ ਕੰਮ ਵੀ ਹੈ ਨਹੀਂਗਾ ਵੀ ਜੇ ਇੰਨਾ ਖਰੀਦ ਲਾਂਗੇ ਅਸੀਂ, ਬਸ ਆਹੀ ਹੈ।
ਮਤਲਬ 30-30 40-40 ਹਜ਼ਾਰ ਬਿੱਲ, ਜਿਵੇਂ ਇਹ ਤਾਂ ਆਮ ਤੌਰ ਤੇ ਹੁੰਦਾ ਵੀ ਕਈ ਵਾਰੀ ਆਪਾਂ ਪੁਰਾਣਾ ਬਿੱਲ ਭਰਦੇ ਨਹੀਂ ਤਾਂ ਆ ਜਾਂਦਾ ਤੁਹਾਡਾ, ਇਦਾਂ ਦੀ ਗੱਲ ਹੈ?
ਨਹੀਂ, ਇੱਕ ਨਹੀਂ, ਇੱਦਾਂ ਦੀ ਗੱਲ ਵੀ ਕੁਛ ਕੁ ਇੱਦਾਂ ਦੀ ਗੱਲ ਵੀ ਹੈਗੀ ਆ, ਕੁਛ ਕੁਛ ਇੱਕੇ ਦਮ ਹੀ ਬਿੱਲ ਇੰਨਾ ਆ ਗਿਆ, ਜ਼ਿਆਦਾ ਆ ਗਿਆ। ਹਾਂਜੀ, ਜ਼ੀਰੋ ਬਿੱਲ ਆਉਂਦਾ ਰਿਹਾ।
ਜ਼ੀਰੋ ਬਿੱਲ ਆਉਂਦਾ ਰਿਹਾ ਪਹਿਲਾਂ? ਠੀਕ ਹੈ।
ਹਾਂਜੀ,
ਮਤਲਬ ਗਰਮੀ ਦੇ ਵਿੱਚ ਬਿੱਲ ਜ਼ੀਰੋ ਆਉਂਦਾ ਰਿਹਾ ਪਹਿਲਾਂ,
ਜਮ ਜ਼ੀਰੋ ਹੁੰਦਾ ਰਿਹਾ। ਹੁਣ ਆ ਜਦੋਂ ਹੀ ਬਸ ਆ ਤਰਨ ਤਰਨ ਵੋਟਾਂ ਹੋਈਆਂ, ਉਹ ਤੋਂ ਬਾਅਦ ਹੀ ਬਿੱਲ ਆਟੋਮੈਟਿਕ ਆਉਣ ਲੱਗ ਗਿਆ।
ਆਟੋਮੈਟਿਕ ਆਉਣ ਲੱਗ ਗਿਆ। ਤੁਸੀਂ ਪੁੱਛਣਾ ਉਹਨਾਂ ਨੂੰ ਵੀ ਇੰਨਾ ਕਿਵੇਂ ਆ ਗਿਆ ਸਾਡਾ?
ਹਾਂ, ਆਟੋਮੈਟਿਕ। ਪੁੱਛ ਕੇ ਕਿਹਨੂੰ ਜੀ, ਕੋਈ ਵਾ ਕੇ ਨਹੀਂ ਵੜਦਾ। ਕੋਈ ਮੰਤਰੀ ਦਾ ਹੱਕ ਹੁੰਦਾ, ਕੋਈ ਐਮਐਲਏ ਦਾ ਹੱਕ ਹੁੰਦਾ ਵੀ ਚਲੋ ਪਿੰਡ 'ਚ ਮੈਂ ਗੇੜਾ ਮਾਰਾਂ ਵੀ ਮੇਰੀ ਪ੍ਰਜਾ ਕਿਵੇਂ ਆ, ਇੰਨੀਆਂ ਵੋਟਾਂ ਨਾਲ ਜਿੱਤਿਆ ਮੈਂ। ਕਦੇ ਕੋਈ ਨਹੀਂ ਜੀ ਆ ਕੇ
ਜਿਹੜੇ ਬਿੱਲ ਦੇਣ ਆਉਂਦੇ ਉਹਨਾਂ ਨੂੰ ਪੁੱਛਿਆ ਨਹੀਂ ਵੀ ਇੰਨਾ ਕਿਵੇਂ ਆ ਗਿਆ?
ਪੁੱਛਦੇ ਆ ਜੀ, ਕਹਿੰਦੇ ਸਾਨੂੰ ਤਾਂ ਮਸ਼ੀਨ 'ਚੋਂ ਕੱਢਣਾ ਤਾਂ ਜਿੰਨੀ ਯੂਨਿਟ ਆ ਗਈ ਉਹਨਾਂ ਬਿੱਲ ਨਿਕਲ ਆਉਣਾ।
ਅੱਛਾ, ਉਵੇਂ ਦੇ ਦਿੰਦੇ।
ਉਹ ਪ੍ਰਾਈਵੇਟ ਬੰਦੇ, ਉਹ ਕਹਿੰਦੇ ਅਸੀਂ ਕਿਹੜਾ ਸਰਕਾਰੀ ਆ।
ਬਿਲਕੁਲ। ਤੁਹਾਡਾ ਕਿੰਨਾ ਆਇਆ ਜੀ ਬਿੱਲ?
22,500।
22,500।
ਹੂੰ।
ਕੀ ਤੁਹਾਡੇ ਏਸੀ ਉਸੀ ਲੱਗਾ ਘਰੇ?
ਨਹੀਂ, ਪੱਖੇ ਹੀ ਚੱਲਦੇ, ਇੱਕ ਛੱਤ ਵਾਲਾ ਤੇ ਇੱਕ ਦੂਜਾ ਬਸ।
ਇਹ ਜੀ ਚੱਕਰ ਪਤਾ ਕੀ ਬਣਿਆ, ਇਹ ਪਹਿਲਾਂ ਬਿੱਲ ਇਹਨਾਂ ਨੂੰ ਕੱਢਿਆ ਸੀ 900 ਰੁਪਈਆ ਜੀ।
ਹਾਂ,
900 ਰੁਪਈਏ ਤੋਂ ਬਾਅਦ ਆ ਗਿਆ ਇਹਨਾਂ ਨੂੰ 19,000 ਰੁਪਈਆ ਸਿੱਧਾ ਜੀ।
ਸਿੱਧਾ ਹੀ।
<clears throat> ਉਦੋਂ ਬਾਅਦ ਆਇਆ ਇਹਨਾਂ ਨੂੰ 22,500 ਰੁਪਈਆ।
ਠੀਕ ਹੈ
ਹੁਣ ਇਹ ਅਨਪੜ੍ਹ ਲੋਕ ਆ, ਬਿੱਲ ਵਾਲੇ ਵੀ ਕਿਹੜਾ ਐਂ ਕਰਦੇ ਹੈਗੇ ਦੱਸ ਕੇ, ਇਹ ਅਨਪੜ੍ਹ ਬੁੜੀਆਂ, ਇਹ ਪੇਂਡੂ ਲੋਕ ਹੈਗੇ, ਇਹਨਾਂ ਨੂੰ ਐਡੀ ਨੌਲੇਜ ਤਾਂ ਸਾਨੂੰ ਵੀ ਹੈ ਨਹੀਂ ਐਡੀ। ਪਹਿਲੀ ਗੱਲ ਤਾਂ ਇਹ ਸਰਕਾਰ ਦੇ ਐਡਾ ਦਿਮਾਗ 'ਤੇ ਠਿਕਰਾ ਮੁੱਦਾ ਵੱਜਿਆ, ਇਹਨਾਂ ਨੇ ਲੋਕਾਂ ਨੂੰ ਗੁੰਮਰਾਹ ਕੀਤਾ ਹਜ਼ਾਰ ਹਜ਼ਾਰ ਰੁਪਈਏ ਪਿੱਛੇ। ਹੁਣ 4 ਸਾਲ ਹੋ ਗਏ ਨਹੀਂ ਸਰਕਾਰ ਆਈ ਨੂੰ, 4 ਸਾਲਾਂ ਦਾ ਆਪਾਂ ਸਾਲ ਦਾ 12,000 ਰੁਪਈਆ ਬਣਦਾ, 48,000 ਰੁਪਈਆ ਬਣ ਗਿਆ।
ਜੀ।
ਤੇ ਤੁਸੀਂ ਚਲਾਇਆ ਐਵੇਂ ਕੋਈ ਆਪਾਂ ਐਵੇਂ ਕਿ ਕਿੱਥੇ ਤਾਂ ਹੁਣ ਬਿੱਲਾਂ ਦਾ ਕੋਈ ਮੰਨ ਲਾ ਇਹਨਾਂ ਨੂੰ ਐਂ ਪਈ ਜਾਂਦਾ ਵੀ ਬਿੱਲ ਆਏ ਵੀ ਇਹਨਾਂ ਦੇ ਚੱਲਦਾ ਕੀ ਆ। ਆਹ ਹੁਣ ਤੁਸੀਂ ਆਪਣੇ ਘਰੇ, ਮੇਰਾ ਖੁਦ ਦਾ ਘਰ ਆ, ਪਹਿਲਾਂ ਤੁਸੀਂ ਘਰ ਦੇ ਹਾਲਾਤ ਵੇਖ ਲਓ, ਫਿਰ ਇੰਨੇ ਲੋਕ ਵੇਖ ਲਓ, ਇੰਨੇ ਲੋਕ ਇਕੱਠੇ ਐ ਨਹੀਂ ਹੁੰਦੇ, ਕੋਈ ਇਹਨਾਂ ਨੂੰ ਕੋਈ ਐਂ ਲਾਲਚ ਨਹੀਂ ਗਾ, ਕੁੱਲ ਆਪਦੇ ਦੁੱਖ ਮਾਰਾ ਖੜਾ ਹੈਗਾ ਵੀ ਨਾ ਤਾਂ ਕਿਸੇ ਦੇ ਘਰੇ ਕੋਈ ਏਸੀ ਹੈਗਾ, ਕੋਈ ਐਡੀ ਕੋਈ ਉਹ ਵੱਡੀ ਚੀਜ਼ ਨਹੀਂ ਕੋਈ ਜਿਹੜੀ ਕੋਈ ਜ਼ਿਆਦਾ ਤੌਰ 'ਤੇ ਕੋਈ ਲਾਈਟ ਕੋਈ ਆਪਣੀ ਜ਼ਿਆਦਾ ਤੌਰ 'ਤੇ ਖਾਣ ਵਾਲੀ ਹੋਵੇ।
ਜੀ। ਜੀ।
ਹੁਣ ਲਗਭਗ ਜੇ ਐਂ ਆਪਾਂ ਐਂ ਵੇਖ ਕੇ ਹਜੇ ਆਪਾਂ ਆਮ ਲੋਕਾਂ ਨੂੰ ਇਕੱਠੇ ਗੱਲ ਕੀਤੀ ਸੀ ਵੀ ਯਾਰ ਬਿੱਲਾਂ ਬਾਰੇ ਆਪਾਂ ਵੀ ਲੌਸਮੈਂਟ ਕਰਨੀ ਹੈਗੀ। ਆਹ ਦੇਖ ਲਓ ਤੁਹਾਡੇ ਸਾਹਮਣੇ ਕਿੰਨਾ, ਜੇ ਆਪਾਂ ਲੌਸਮੈਂਟ ਕਰਾਉਣੀ ਹੋਵੇ ਤਾਂ ਇੱਥੇ ਆਪਾਂ ਨੂੰ ਖੜ੍ਹਨ ਨੂੰ ਜਗ੍ਹਾ ਨਹੀਂ ਹੁੰਦੀ ਹੈਗੀ। ਹੁਣ ਇਹ ਆਹ ਤੁਹਾਡੇ ਸਾਹਮਣੇ ਆ ਵੀ ਇੱਧਰ ਫਿਰਦੇ ਆ ਲਾਈਨਮੈਨ ਫਿਰਦੇ ਹੈਗੇ, ਇਹ ਫੋਨ ਲਾਤਾ ਜੀ ਤੁਹਾਡਾ ਕਨੈਕਸ਼ਨ ਕੱਟਣਾ ਹੈਗਾ। ਤੁਹਾਡੇ ਹੁਣ ਐਂ ਕਰਦੇ ਆ ਕਿ ਤੁਹਾਡਾ ਕਨੈਕਸ਼ਨ ਕੱਟ ਕੇ ਹੁਣ ਜੇ ਕਿਸੇ ਸ਼ਾਮ ਨੂੰ ਆ ਕੇ ਜੋੜ ਦਿਆਂਗੇ ਸੁਬਾਹ ਫੇਰ ਲਾਉਣੀ ਪੈਂਦੀ ਹੈ ਡਰਦੇ ਮਾਰਿਆਂ ਨੂੰ ਵੀ ਕਿਤੇ ਵੀ ਜੁਰਮਾਨਾ ਨਾ ਪਾ ਦੇਣ ਤੇ ਵੀ ਜਾਂ ਕੋਈ ਹੋਰ ਨਾ ਕਾਰਵਾਈ ਕਰ।
ਤੁਹਾਡਾ ਕਿੰਨਾ ਬਿੱਲ ਆਇਆ?
ਸਾਡਾ ਹੈਗਾ ਜੀ 32,000 ਰੁਪਇਆ।
32,000।
ਹਾਂਜੀ
ਠੀਕ ਹੈ। ਤੁਹਾਡਾ ਮਾਤਾ ਕਿੰਨਾ ਬਿੱਲ ਹੈ ਜੀ?
ਸਾਡਾ ਪੁੱਤ ਮੈਂ ਨਾਲ ਹੀ ਆ ਇਹਨਾਂ ਦੇ।
ਤੁਹਾਡਾ 32,000 ਤੁਹਾਡਾ।
ਹਾਂਜੀ।
ਠੀਕ ਹੈ। ਤੁਹਾਡਾ 22,000।
ਹਾਂਜੀ।
ਤੁਹਾਡਾ ਕਿੰਨਾ?
ਮਤਲਬ 28,000।
28,000। ਤੁਹਾਡਾ ਕਿੰਨਾ ਜੀ ਆਇਆ?
20,000।
20,000।
ਹਾਂਜੀ।
ਤੁਹਾਡਾ ਕਿੰਨਾ ਆਇਆ?
ਵੀਰੇ 1,05,000।
1 ਲੱਖ ਬਿੱਲ।
ਹਾਂ
ਇਹ ਕਿੰਨੇ ਟਾਈਮ ਦਾ?
ਵੀਰੇ ਹੋਊਗਾ ਇੰਨਾ ਨਹੀਂ ਮੈਨੂੰ ਪਤਾ, ਵੈਸੇ ਮੇਰੀ ਮੰਮੀ ਨੂੰ ਪਤਾ ਵਾ।
ਹਾਂ, ਤੁਹਾਨੂੰ ਜ਼ੀਰੋ ਬਿੱਲ ਆਉਂਦਾ ਰਿਹਾ?
ਮੈਨੂੰ ਤਾਂ ਪਤਾ ਹੀ ਨਹੀਂ, ਬਸ ਉਹ ਮੈਂ ਤਾਂ ਹੁਣ ਬਿੱਲ ਹੀ ਦੇਖਿਆ ਵਾ। ਹਾਂ,
ਕਿੰਨਾ ਲਿਖਿਆ ਉਹ ਤੇ ਰੇਟ, ਕਿੰਨੇ ਪੈਸੇ ਆ ਭਰਨੇ ਹੁਣ?
ਪਹਿਲਾਂ ਜ਼ੀਰੋ ਆਉਂਦਾ ਹੋਣਾ ਵੀਰੇ, ਮੈਨੂੰ ਬਿੱਲ ਬਾਰੇ ਕੋਈ ਪਤਾ ਨਹੀਂਗਾ, ਮੰਮੀ ਨੂੰ ਪਤਾ ਨਹੀਂ ਵੀਰੇ।
ਕੀ ਲੱਗਿਆ ਤੁਹਾਡੇ ਘਰੇ ਇਹੋ ਜਿਹਾ ਫੈਕਟਰੀ ਫੁਕਟਰੀ ਤਾਂ ਨਹੀਂ ਲਾਈ?
ਫੈਕਟਰੀ ਲੱਗੀ ਹੋਣੀ ਵੀਰੇ ਫਿਰ, ਉਹਨਾਂ ਦੇ ਬਾਅਦ ਦੀ ਤਾਂ ਫੈਕਟਰੀ ਆ ਜਿਹੜਾ ਇੰਨਾ ਬਿੱਲ ਭੇਜਿਆ ਵਾ।
ਲੱਖ ਰੁਪਈਆ ਬਿੱਲ ਆਇਆ।
ਹਾਂ
ਕਨੈਕਸ਼ਨ ਕੱਟ ਕੇ ਤੁਹਾਡਾ ਕਿੱਦਣ ਕੱਟਿਆ ਕਨੈਕਸ਼ਨ?
ਹਾਂਜੀ, ਹੋ ਗਿਆ ਵੀਰੇ ਮਹੀਨਾ ਕੁ ਕੱਟੇ ਨੂੰ।
ਇਹ ਬਿੱਲ ਦੇ ਕੇ ਕਦੋਂ ਗਏ ਤੁਹਾਨੂੰ ਜਿਹੜਾ 1,05,000?
ਹੋ ਗਿਆ 15-20 ਦਿਨ।
15-20 ਦਿਨ ਪਹਿਲਾਂ ਦੇ ਗਏ ਆ।
ਹਾਂ,
ਉਦੋਂ ਪਹਿਲਾਂ ਬਿੱਲ ਕੋਈ ਯਾਦ ਹੈ? ਉਦੋਂ ਪਿਛਲਾ ਬਿੱਲ ਕਿੰਨਾ ਆਇਆ ਸੀ?
ਨਹੀਂ ਵੀਰੇ ਉਹ ਨਹੀਂ ਮੈਨੂੰ ਯਾਦ ਹੈਗਾ।
ਉਹ ਨਹੀਂ ਪਤਾ।
ਹਾਂ।
ਇੱਕ ਮੁਮਤਾਜ਼ ਸਾਹਿਬ ਜੀ ਗੱਲ ਹੋਰ ਆ ਨਾ, ਜੇ ਹੁਣ ਕਈ ਹੁਣ ਕਾਫੀ ਘਰਾਂ ਨੂੰ ਕੱਲ੍ਹ ਕਨੈਕਸ਼ਨ ਕੱਟ ਕੇ ਗਏ ਹੈਗੇ, ਹੁਣ ਉਹ ਨੇ ਸਾਨੂੰ ਬਿੱਲ ਹੀ ਨਹੀਂ ਦੇ ਕੇ ਗਏ।
ਹੂੰ ਹੂੰ
ਹੁਣ ਉਹਨਾਂ ਦਾ ਕੀ ਕਸੂਰ ਆ, ਜਾਂ ਭਰਨ ਵਾਲੇ ਦਾ ਕਸੂਰ ਆ ਕਿ ਜਾਂ ਬਿੱਲ ਦੇਣ ਵਾਲੇ ਦਾ ਕਸੂਰ ਹੈਗਾ? ਇਹਨਾਂ ਤਾਂ ਫਿਰ ਲੋਕਾਂ ਨੂੰ ਕੋਈ ਮੰਨ ਲਾ ਵੀ ਬੁੱਧੂ ਬਣਾਈ ਬੈਠੇ ਹੈਗੇ। ਜਿੰਨੇ ਵੀ ਇੱਥੇ ਕੋਈ ਮੰਨ ਲਾ ਵੀ ਆਪਣੇ ਕੋਈ ਮੰਨ ਲਾ ਭੈਣ ਭਰਾ, ਕਿਸੇ ਵੀ ਬੰਦੇ ਤੋਂ ਇਹ ਗੱਲ ਪੁੱਛ ਲਓ ਵੀ ਜਾਂ ਕਿਸੇ ਨੂੰ ਬਿੱਲ ਨਾ ਆਇਆ ਹੋਵੇ, ਇਹਨਾਂ ਨੇ ਝੂਠੇ ਵਾਅਦੇ ਕਰ ਕਰਕੇ ਸਰਕਾਰ ਨੇ ਲੋਕਾਂ ਨੂੰ ਬੇਵਕੂਫ ਬਣਾਤਾ।
ਬਿਲਕੁਲ।
ਪਰ ਪਹਿਲਾਂ ਅਸੀਂ ਸਰਕਾਰ ਨੂੰ ਥੋੜ੍ਹਾ ਚੰਗਾ ਸਮਝਦੇ ਸੀਗੇ, ਪਰ ਇਹ ਗੱਲ ਵੀ ਇਹਨਾਂ ਦੀ ਗੱਲ ਦੇ ਵਿੱਚੋਂ ਦਿਮਾਗ ਦੇ ਵਿੱਚੋਂ ਇਹ ਗੱਲ ਵੀ ਉੱਡ ਗਈ ਵੀ ਮੰਨ ਲਾ ਵੀ ਗਰੀਬ ਜਨਤਾ ਜਿਹੜੀ ਹੁੰਦੀ ਹੈ ਨਾ ਵੀ ਇਕੱਲੀ ਵੋਟਾਂ ਦੇਣ ਵਾਲੀ ਨਹੀਂ ਹੁੰਦੀ ਗੀ, ਹੋਰ ਪਾਸੇ ਵੀ ਆਪਦਾ ਹਿਸਾਬ ਕਿਤਾਬ ਲੈਣ ਵਾਲੀ ਹੁੰਦੀ ਆ। ਕੋਈ ਬੰਦਾ ਹੋਵੇ ਅੱਜ ਤੋਂ ਕਿਸੇ ਨੂੰ 25,000 ਤੋਂ 20,000 ਨੂੰ ਕਿਸੇ ਨੂੰ ਬਿੱਲ ਵੀ ਥੱਲੇ ਆਇਆ ਹੋਵੇ।
ਬਿਲਕੁਲ। ਤੁਹਾਡਾ ਮਾਤਾ ਪਤਾ ਬਿੱਲ ਕਿੰਨਾ ਆਇਆ?
ਮੈਨੂੰ ਤਾਂ ਪਤਾ ਨਹੀਂ,
ਸੁਣਦਾ ਨਹੀਂ ਬਾਈ, ਬੋਲੀ ਥੋੜੀ ਜੀ
ਇਹ ਨਰਮਾ ਚੁੱਕ ਕੇ ਆਇਆ ਜੀ ਬੰਦਾ।
ਅਸੀਂ ਤਾਂ ਨਰਮਾ ਚੁਣ ਗਏ ਸੀਗੇ।
ਨਰਮਾ ਚੁੱਕ ਕੇ ਆਈਆਂ ਬਾਈ ਇਹ ਤਾਂ।
ਹਾਂਜੀ।
ਠੀਕ ਹੈ, ਹੋਰ ਵੀ ਗੱਲਬਾਤ ਕਰ ਲੈਂਦੇ ਹਾਂ ਬਾਈ। ਤੁਹਾਡਾ ਬਿੱਲ ਕਿੰਨਾ ਆਇਆ ਪਤਾ?
ਬਈ ਸਾਡਾ 30,000।
30,000। ਤੁਹਾਡਾ ਬਾਈ ਪਤਾ ਜੀ?
ਆਪਣਾ 12,000 ਵੀਰੇ।
12,000 ਰੁਪਏ ਬਿੱਲ ਆਇਆ। ਠੀਕ ਹੈ। ਤੁਹਾਡਾ ਬਾਈ ਕਿੰਨਾ ਆਇਆ ਜੀ?
47,000 ਵੀਰੇ।
47,000।
47 ਦੇ ਵਿੱਚੋਂ 25 ਮੈਂ ਭਰ ਜਾਂਦਾ ਸੀ ਤੇ ਉਸ ਤੋਂ ਦੂਸਰੀ ਵਾਰ ਬਿੱਲ ਆਇਆ 47 ਦਾ 47 ਫੇਰ ਆਇਆ ਜੀ।
47 ਫੇਰ ਆ ਗਿਆ।
ਫੇਰ ਆ ਕੇ ਮੈਨੂੰ ਉਹਨਾਂ ਨੇ ਆਹ ਬਿੱਲ ਤੇ ਲਿਖ ਕੇ ਦਿੱਤਾ ਸੀਗਾ, ਉਹ ਕਹਿੰਦੇ ਤੁਹਾਡਾ ਬਕਾਇਆ ਰਹਿ ਗਿਆ ਇੰਨਾ।
ਠੀਕ ਹੈ।
ਤੇ ਬਕਾਏ ਦੇ ਬਾਅਦ ਦੂਰੀ ਵਾਰ ਬਿੱਲ ਆਇਆ ਉਹਨਾਂ ਦਾ 47 ਦਾ 47 ਫਿਰ ਭੇਜਿਆ ਗਿਆ।
ਕੀ ਘਰੇ ਏਸੀ ਉਸੀ ਲੱਗਾ ਤੁਹਾਡੇ?
ਨਾ ਜੀ, ਕੁਛ ਨਹੀਂ ਜੀ।
ਲੱਗਿਆ ਨਹੀਂ?
ਨਹੀਂ ਜੀ।
ਜਾਂ ਕੋਈ ਹੋਰ ਲੱਗੇ ਹੋਵੇ, ਕੋਈ ਮੋਟਰ, ਕੋਈ ਫੈਕਟਰੀ ਫੂਕਟਰੀ ਕੋਈ ਲਾਈ ਹੋਵੇ ਘਰੇ?
ਨਾ ਨਾ ਜੀ, ਫੈਕਟਰੀ ਕਿੱਥੇ ਲਾਉਣ ਵਾਲੇ ਆ ਜੀ ਅਸੀਂ।
ਹਾਂ।
ਤੇ ਤਕੜੇ ਘਰਾਂ ਦੇ ਜਾਈਦਾ ਜੀ ਕੰਮ ਕਰਨ।
ਹੂੰ
ਉਹ ਤਾਂ ਪਹਿਲਾਂ ਜਿਹੜੇ ਮੁੰਡੇ ਬਿੱਲ ਕੱਢਣ ਆਉਂਦੇ ਆ, ਇਹਨਾਂ ਨੂੰ ਜੇ ਚੰਗੀ ਚਾਹ ਪਿਆਉਂਦੇ ਆ। ਮੇਰੇ ਅੱਖਾਂ ਦੇ ਸਾਹਮਣੇ 1000 ਰੁਪਇਆ ਉਹਨਾਂ ਨੂੰ ਐਂ ਦਿੱਤਾ ਤੇ ਬਿੱਲ ਕੱਢ ਕੇ ਦਿੱਤਾ ਉਹਨਾਂ ਨੂੰ, ਪਤਾ ਨਹੀਂ ਕੀ ਕੀਤਾ।
ਇਹ ਫਿਰ ਤੁਹਾਨੂੰ ਕੀ ਲੱਗਦਾ ਜਿਹੜੇ ਤੁਹਾਨੂੰ ਪੈਸੇ ਪਾਏ ਜਾ ਰਹੇ, ਕਿਹੜੇ ਪੈਸੇ ਪਾਏ ਜਾ ਰਹੇ ਆ?
ਇਹ ਸਾਨੂੰ ਐਂ ਲੱਗ ਰਿਹਾ ਵੀ ਜਿਹੜਾ ਜ਼ਿਮੀਂਦਾਰਾਂ ਵਾਲੇ ਬਿੱਲ ਆ ਉਹਦਾ ਇਹਨਾਂ ਤੋਂ ਲੈ ਲੈਂਦੇ ਆ ਪੈਸੇ, ਉਹ ਬਿੱਲ ਸਾਨੂੰ ਪਾ ਦਿੰਦੇ ਆ।
ਤੁਸੀਂ ਕਹਿੰਦੇ ਘਰੇ ਤੁਹਾਨੂੰ ਪਾ ਦਿੰਦੇ ਆ। ਤੇ ਫਿਰ ਸਰਕਾਰ ਜਿਵੇਂ ਕਹਿੰਦੀ 600 ਯੂਨਿਟ ਮਾਫ ਆ, ਤੁਸੀਂ ਮਚਾ ਦਿੰਦੇ ਹੋ 600 ਯੂਨਿਟ?
ਸਾਨੂੰ ਤਾਂ ਪਤਾ ਨਹੀਂ ਜੀ ਕਿਹੜੀ ਮਾਫ ਆ।
ਹੂੰ
ਇਹ ਦੇਖੋ ਹੁਣ 47,000 ਰੁਪਇਆ ਬਿੱਲ ਆ, 47 ਦੇ ਵਿੱਚੋਂ ਮੈਂ 25 ਆਪ ਖੁਦ ਭਰ ਕੇ ਆ। ਜੋ ਦੂਸਰਾ ਬਿੱਲ ਆ 47 ਦਾ 47 ਫੇਰ ਆ ਗਿਆ ਤੇ ਬਕਾਇਆ ਮੈਨੂੰ ਉਹਨਾਂ ਨੇ ਲਿਖ ਕੇ ਦਿੱਤਾ ਬਿੱਲ ਤੇ।
ਇਹ 600 ਯੂਨਿਟ ਬਾਲਣ ਦੇ ਲਈ ਕਾਫੀ ਕੁਝ ਘਰੇ ਚਾਹੀਦਾ, ਜਿਵੇਂ ਵਾਸ਼ਿੰਗ ਮਸ਼ੀਨ, ਫਰਿੱਜ, ਟੀਵੀ, ਸਾਰਾ ਕੁਝ ਹੈਗਾ ਤੁਹਾਡੇ ਘਰੇ?
ਹਾਂਜੀ ਹਾਂਜੀ। ਨਹੀਂ ਜੀ, ਹੁਣ ਮੰਨ ਕੇ ਚੱਲੋ 300 ਲੀਟਰ ਵਾਲੀ ਟੈਂਕੀ ਹੈਗੀ ਆ, ਉਹ ਵੀ ਮੰਨ ਕੇ ਚੱਲੋ ਇੱਕ ਦਿਨ ਭਰ ਲਈ ਤਾਂ ਚਾਰ ਹਫ਼ਤਾ ਤਾਂ ਮੁੱਕਦੀ ਨਹੀਂ ਸਾਨੂੰ।
ਇਹ ਹੈ ਨਹੀਂਗਾ। ਹੂੰ
ਹੁਣ ਸਿਆਲ ਦਾ ਮਹੀਨਾ ਜੀ, ਸਾਡੇ ਗਰੀਬਾਂ ਦਾ ਕੋਈ ਇੰਨੇ ਪਸ਼ੂ ਵੀ ਹੈ ਨਹੀਂ ਵੀ ਅਸੀਂ ਉਹਨਾਂ ਨੂੰ ਪਾਣੀ ਪਿਆ ਕੇ ਮੁਕਾ ਦਿੰਦੇ ਹਾਂ।
ਤੇ ਫਿਰ ਬੇਟਾ ਮਾਫ ਕਹਿੰਦੀ ਆ ਵੀ ਅਸੀਂ ਬਿਜਲੀ ਮਾਫ ਕਰਤੀ ਲੋਕਾਂ ਨੂੰ, ਲੋਕ ਬੜੇ ਖੁਸ਼ ਨੇ, ਉਹ ਕਿਹਨਾਂ ਨੂੰ ਕੀਤੀ ਹੈ?
ਸਾਡੇ ਭਾਜੀ ਤਾਂ ਹੋਈ ਨਹੀਂ ਜੀ, ਉਹ ਤਾਂ ਤਕੜੇ ਬੰਦੇ ਲਈ ਆ ਜੀ।
ਜ਼ਿਮੀਂਦਾਰਾਂ ਨੂੰ ਹੋਈ ਹੈਗੀ।
ਹੂੰ ਤੁਹਾਡਾ ਕਿੰਨਾ ਬਿੱਲ ਆਇਆ?
ਸਾਡਾ ਤਾਂ ਜ਼ੀਰੋ ਹੀ ਆ ਜੀ।
ਜ਼ੀਰੋ ਆਇਆ। ਤੁਹਾਡਾ ਇਕੱਲਾ ਜ਼ੀਰੋ ਆਇਆ। ਹਾਂ, ਮਤਲਬ ਬਾਕੀਆਂ ਦਾ ਕਿਵੇਂ ਦੇਖਦੇ, ਤੁਹਾਡੇ ਬਾਕੀਆਂ ਦਾ ਆਈ ਜਾਂਦੇ ਨੇ?
ਬਾਕੀਆਂ ਦਾ ਆਪਾਂ ਨੂੰ ਨਹੀਂ ਪਤਾ।
ਹੋਰ ਗੱਲਬਾਤ ਕਰ ਲੈਂਦੇ ਆ।
ਨਹੀਂ ਬਾਈ ਜੀ, ਇੱਕ ਮੈਂ ਤੁਹਾਨੂੰ ਦੱਸਦਾ, ਮੇਰੀ ਗੱਲ ਸੁਣ।
ਹਾਂਜੀ।
ਹੈਂ, ਉਹ ਜਿਹੜੇ 50-50 ਕਿੱਲੇ ਪਾਲੀ ਜਾਂਦੇ ਆ, ਉਹਨਾਂ ਨੂੰ ਤਾਂ ਕੋਈ ਬਿੱਲ ਹੀ ਨਹੀਂ ਹੈਂ, ਤੇ ਇਹ ਗਰੀਬ ਤੇ ਤੋੜਾ ਝਾੜ ਲੈਂਦੇ ਆ।
ਤੁਹਾਡਾ ਕਿੰਨਾ ਆਇਆ?
ਸਾਨੂੰ ਤਾਂ 10,000 ਰੁਪਈਏ ਆਇਆ ਕਰ।
10,000 ਆਇਆ।
ਹਾਂ, ਹਾਂ,
10,000 ਵੀ ਬਹੁਤ ਹੁੰਦਾ। ਕੋਈ ਚਲਾਉਣੇ ਹੋ ਘਰੇ? ਕੀ ਲੱਗਿਆ ਤੁਹਾਡੇ ਘਰੇ?
ਸਾਡੇ ਇੱਕ ਇਨਵਰਟਰ ਚੱਲਦਾ ਤੇ ਇੱਕ ਫਰਿੱਜ ਚੱਲਦੀ, ਹੋਰ ਕੀ ਚੱਲਣਾ?
ਬਸ
ਹਾਂ, ਹੋਰ ਕੀ ਜਹਾਜ਼ ਚੱਲਣਾ ਸਾਡੇ?
10-10 ਹਜ਼ਾਰ ਤਾਂ ਏਸੀਆਂ ਦਾ ਹੁੰਦਾ ਵੀ ਏਸੀ ਉਸੀ ਲੱਗਿਆ ਤੁਹਾਡੇ ਲੱਗਿਆ?
ਨਾ, ਕੋਈ ਏਸੀ ਨਹੀਂ, ਕੋਈ ਕੁਛ ਨਹੀਂ। ਹੁਣ ਚੱਲ ਕੇ ਨਾਲ ਚੱਲ ਵੜੋ ਭਾਵੇਂ।
ਤੁਹਾਡਾ ਕਿੰਨਾ ਆਇਆ ਜੀ?
ਨਹੀਂ, ਗੱਲ ਕਰਦਾ ਮੈਂ, ਜਿਹਦੇ 70-70 ਕਿੱਲੇ ਪਾਲੀ ਜਾਂਦੇ ਉਹਨਾਂ ਨੂੰ ਤਾਂ ਬਿੱਲ ਆ ਉਹ ਹੈ ਮਾਫ ਹੈ।
ਹਾਂਜੀ। ਹਾਂ।
ਹੈਂ, ਤੇ ਜਿਹਦੇ ਗਰੀਬ ਦਾ ਘਰੇ ਕੀ ਹੈਗਾ ਦੱਸ ਦੇ ਮੈਨੂੰ, ਕੀ ਜਹਾਜ਼ ਚਲਾ ਦੂਗਾ ਇੱਥੇ?
ਨਹੀਂ ਮੈਂ ਲੱਖ ਲੱਖ ਰੁਪਏ ਬਿੱਲ ਆਇਆ ਪਿਆ ਕਈਆਂ ਦਾ।
ਹਾਂ, ਇਹ ਚੀਜ਼ ਮਾਨ ਹੈਗਾ।
ਤੁਹਾਡਾ ਕਿੰਨਾ ਆਇਆ ਜੀ?
35,000 ਜੀ।
35,000।
35,000 ਹੈਗਾ ਜੀ। ਕੱਲ੍ਹ 20,000 ਰੁਪਇਆ ਭਰ ਕੇ ਆਏ, ਤਾਰ ਕੱਟ ਦਿੱਤੀ ਸੀ।
ਇਹ ਤਾਰ ਕੱਟਤੀ।
ਹਾਂ।
ਕਿੰਨੇ ਕਨੈਕਸ਼ਨ ਕੱਟਤੇ ਪਿੰਡ 'ਚ ਤੁਹਾਡੇ ਹੁਣ?
ਸਾਡੇ ਜੀ ਮੇਰੇ ਹਿਸਾਬ ਨਾਲ ਤਾਂ 50-60 ਕਨੈਕਸ਼ਨ ਕੱਟਤੇ ਹੋਣਗੇ ਜੀ।
50-60 ਕੱਟਤੇ।
ਹਾਂ,
ਇਹ ਸਾਰਿਆਂ ਦੇ ਬਿੱਲ ਇੱਕੋ ਦਮ ਹੀ ਆਏ ਆ?
ਇੱਕੋ ਦਮ ਹੀ ਆਏ ਆ ਜੀ।
ਤੇ ਫਿਰ ਸਰਕਾਰ ਕਹਿੰਦੀ 600 ਯੂਨਿਟ ਮਾਫ ਆਊ, ਕਿੰਨਾਂ ਨੂੰ ਆ?
ਉਹ ਕੀ ਪਤਾ ਜੀ ਕਿਹਨੂੰ, ਸਾਨੂੰ ਤਾਂ ਕੋਈ ਮਾਫ ਨਹੀਂ ਗੀ।
ਤੁਹਾਡਾ ਕਿੰਨਾ ਆਇਆ ਬਾਈ?
ਜ਼ੀਰੋ ਆ ਜੀ।
ਜ਼ੀਰੋ ਆਇਆ। ਤੁਸੀਂ ਇਕੱਲੇ ਸਹੀ ਆ ਮਤਲਬ ਮਗਰ ਬੈਠੇ।
ਉਹ ਜ਼ਿਮੀਂਦਾਰਾਂ ਨੂੰ ਮਾਫ ਆ, ਸਾਨੂੰ ਨਹੀਂ ਮਾਫ।
ਤੁਹਾਡਾ ਬਾਈ?
20,000 ਹੈ।
20,000। ਤੁਹਾਨੂੰ ਕਿੰਨਾ ਆਇਆ?
ਆਪਣਾ ਜ਼ੀਰੋ।
ਤੁਹਾਨੂੰ ਜ਼ੀਰੋ ਆਇਆ। ਠੀਕ ਹੈ। ਤੁਹਾਡੇ ਘਰੇ ਕੀ ਲੱਗਿਆ 20,000 ਕਹਦੇ ਨਾ ਮਚਾਤੀ ਤੁਸੀਂ?
ਕੌਣ ਨਹੀਂ ਬਾਈ ਯਾਰ, ਪਾਣੀ ਵਾਲੀ ਮੋਟਰ ਤੇ ਬਸ ਆ ਪੱਖਾ ਪੁੱਖਾ ਬਸ, ਹੋਰ ਜਾਂ ਬੱਲਬ ਚੱਲਦਾ ਬਸ।
ਠੀਕ ਹੈ। ਵੀ ਇੰਨੀ ਇੰਨੀ ਫਿਰ ਤੁਹਾਨੂੰ ਕੀ ਲੱਗਦਾ ਵੀ ਆਈ ਕਿਉਂ ਜਾਂਦੇ ਆ ਬਿੱਲ ਇੰਨੇ? ਤੁਸੀਂ ਪੁੱਛਿਆ ਨਹੀਂ ਉਹਨਾਂ ਨੂੰ?
ਪਤਾ ਨਹੀਂ, ਇੱਕਦਮ ਲੱਗ ਹੀ ਆ ਜਾਂਦਾ ਯਾਰ ਬਾਈ ਯਾਰ।
ਇਹ ਨਾ ਮੁਮਤਾਜ ਜੀ ਗੱਲ ਹੋਰ ਆ ਜੀ, ਇਹਨਾਂ ਨੇ ਲੋਕਾਂ ਦੀਆਂ ਟਰਾਲੀਆਂ ਚੋਰੀ ਕਰ ਲਈਆਂ, ਕਿਸਾਨਾਂ ਦੀਆਂ।
ਬਾਈ ਮੇਰੇ ਵਾਲੇ ਬਿੱਲ 'ਚ ਆਇਆ ਤੇ ਕਹਿੰਦੇ ਨਾ ਕਿ ਕਹਿੰਦੇ ਆ ਕਿ ਯਾਰ ਤੈਨੂੰ ਜੰਟ ਕਢਾ ਦਿੰਦੇ ਆ ਕਿ ਤੈਨੂੰ ਜੰਟ ਕਢਾ ਦਿੰਦੇ ਆ ਕਿ ਤੇ ਘਟਾਈ ਕੁਛ ਨਹੀਂ, ਡੱਕਾ ਨਹੀਂ ਆ ਤੇ ਪੈਸੇ ਉਹਨਾਂ ਨੇ ਉਹ ਕਰਨੇ ਹੁੰਦੇ ਹੈਂ।
ਅੱਛਾ।
ਅਗੇ ਮੈਨੂੰ ਕਹਿੰਦੇ ਆ ਕਿ ਜੰਟ ਕਢਾ ਦਿੰਦੇ ਆ ਕਿ ਮੈਨੂੰ ਦੱਸ, ਉਹ ਮੈਂ ਉੱਥੇ ਖੜਾ ਮੀਟਰਾਂ ਕੋਲੇ। ਹਾਂ, ਮੈਨੂੰ ਕਹਿੰਦੇ ਨੋਜੇ ਬਈ, ਕਹਿੰਦੇ ਆ ਕਿ ਮੈਨੂੰ ਕਹਿੰਦੇ ਆ ਕਿ ਜੰਟ ਕਢਾ ਦਿੰਦੇ ਆ।
ਤਾਂ ਉਧਰ ਹੋਰ ਵੀ ਆ, ਇਹਨਾਂ ਨੂੰ ਵੀ ਪੁੱਛ ਲੈਂਦੇ ਆ।
ਹਾਂ।
ਬਾਪੂ ਜੀ, ਤੁਹਾਡਾ ਬਿੱਲ ਕਿੰਨਾ ਆਇਆ? ਤੁਹਾਡਾ ਕਿੰਨਾ ਬਿੱਲ ਆਇਆ ਜੀ?
ਵਾਧੂ ਹੀ ਆਉਂਦੇ ਆ ਜੀ ਬਿੱਲ ਤਾਂ, ਲੋੜੋਂ ਵੱਧ ਹੀ ਆਉਂਦਾ ਗਰੀਬ ਬੰਦੇ ਨੂੰ।
ਕਿੰਨਾ ਐਤਕੀ ਆ ਜਿਹੜਾ ਹੁਣ ਭਰਨਾ?
ਐਤਕੀ ਮੈਨੂੰ 2 ਮਹੀਨਿਆਂ ਦੇ 6000 ਰੁਪਇਆ ਆਇਆ ਜੀ।
6000 ਆਇਆ।
ਹਾਂਜੀ।
ਕੀ ਚਲਾਇਆ ਘਰੇ, ਕੀ ਚੱਲਦਾ ਤੁਹਾਡੇ ਇਹੋ ਜਿਹਾ?
ਘਰੇ ਹੁਣ ਜੇ ਤਾਂ ਅਸੀਂ ਆਪਦੇ ਵਾਲੇ ਹਿਸਾਬ ਨਾਲ ਵੇਖ ਕੇ ਸਾਡੇ ਤਾਂ ਇੱਕ ਬੱਤੀ ਵਾਲਾ ਮੀਟਰ ਆ ਜੀ। ਜੇ ਹੁਣ ਜਿਹੜੇ ਹਿਸਾਬ ਨਾਲ ਗੌਰਮੈਂਟ ਬਿੱਲ ਸਾਨੂੰ ਗਰੀਬਾਂ ਨੂੰ ਭੇਜੀ ਜਾਂਦੀ ਹੈ, ਇਹ ਹਿਸਾਬ ਨਾਲ ਤਾਂ ਉਹ ਤਾਂ ਐਂ ਸਮਝਦੇ ਵੀ ਗਰੀਬਾਂ ਦੇ ਸੈਲਰ ਚੱਲੀ ਜਾਂਦੇ ਆ, ਜਿਹੜੇ ਹਿਸਾਬ ਨਾਲ ਗਰੀਬਾਂ ਨੂੰ ਬਿੱਲ ਆਉਂਦਾ।
ਇੰਨਾ ਇੰਨਾ ਬਿੱਲ ਆ ਰਿਹਾ।
ਹਾਂ।
ਤੁਹਾਡਾ ਬਾਈ ਕਿੰਨਾ ਆਇਆ?
ਮੈਨੂੰ ਤੂੰ ਬੋਲ ਹੈ।
ਇਹ ਬੋਲਦੇ ਨੇ 16,000 ਆ ਬਾਈ।
ਤੁਹਾਡਾ ਕਿੰਨਾ ਆਇਆ ਬਾਈ? 16,000।
ਹਾਂ,
ਕਿੰਨੇ ਸਮੇਂ ਦਾ ਉਹ?
ਆਹ 2-4 ਮਹੀਨਿਆਂ ਦਾ ਹੀ ਆ ਬਸ।
16-16,000 ਬਿੱਲ ਆ ਰਿਹਾ।
ਹਾਂ, 16,010 ਰੁਪਈਆ ਇਹ ਵੇ ਮੈਨੂੰ।
ਤਾਂ ਇਹ ਹਾਲਾਤ ਨੇ। ਤਾਂ ਇਹਨਾਂ ਘਰਾਂ ਦੇ ਵਿੱਚ ਜਿਹੜੇ ਬਿੱਲ ਨੇ 16,000, 20,000, 25,000 ਇੰਨੇ ਇੰਨੇ ਬਿੱਲ ਆ ਰਹੇ ਨੇ। ਤਾਂ ਘਰਾਂ ਦੇ ਹਾਲਾਤ ਜਿਹੜੇ ਉਹਨਾਂ ਦਾ ਕਹਿਣਾ ਕਿ ਸਾਡੇ ਘਰੇ ਫਰਿੱਜ, ਟੀਵੀ ਇੱਦਾਂ ਦੀਆਂ ਕਈ ਚੀਜ਼ਾਂ ਕੁਝ ਵੀ ਹੈ ਨਹੀਂਗਾ, ਫਿਰ ਵੀ ਬਿੱਲ ਨੇ ਜਿਹੜੇ 20, 25, 25 ਹਜ਼ਾਰ ਆ ਰਹੇ ਆ। ਤਾਂ ਇਹਨਾਂ ਦਾ ਹੱਲ ਆ ਜਿਹੜਾ ਸਰਕਾਰ ਨੂੰ ਕਰਨਾ ਚਾਹੀਦਾ। ਬਾਈ ਸੁਣਵਾਈ ਹੈਗੀ ਤੁਹਾਡੀ? ਕੋਈ ਸੁਣਿਆ ਜਾਂ ਕਿਸੇ ਨੂੰ ਕਿਹਾ ਹੋਵੇ ਜਾ ਕੇ ਵੀ ਆ ਕੀ ਹਾਲਾਤ ਨੇ ਜਾਂ ਕਿਉਂ ਬਣੇ?
ਨਹੀਂ ਨਹੀਂ ਜੀ, ਇਹਦਾ ਜੇ ਕਿਸੇ ਦੀ 1000 1500 ਰੁਪਏ ਜੇਬ 'ਚ ਪਾ ਜਾਊ ਕੋਈ ਸੁਣਾਈ ਆ, ਦੂਜੇ ਬੰਦੇ ਕੋਈ ਸੁਣਵਾਈ ਨਹੀਂ। ਜੇ 1000 1500 ਰੁਪਏ ਜੇਬ 'ਚ ਹੋਏ ਫਿਰ ਅਸੀਂ ਬਿੱਲ ਭਰਾਉਣ ਪਿੱਛੇ ਕਿਉਂ ਕਨੈਕਸ਼ਨ ਕਟਾ ਗਏ? ਇੱਕ ਸਾਡੀ ਭਗਵੰਤ ਮਾਨ ਸਾਹਿਬ ਨੂੰ ਇੱਕ ਹੋਰ ਬੇਨਤੀ ਆ ਵੀ ਖਣੀ ਤੋਂ ਖਾਧੀ ਪੀਤੀ 'ਚ ਅਸੀਂ ਅੱਗੇ ਲੋਕਾਂ ਤੋਂ ਸੁਣਦੇ ਹੁੰਦੇ ਸੀਗੇ, ਹੁਣ ਸਾਨੂੰ ਵੀ ਥੋੜ੍ਹਾ ਜਿਹਾ ਪਤਾ ਲੱਗ ਗਿਆ ਸੀ। ਹੁਣ ਵੀ ਵੈਸੇ ਇਹ ਚੀਜ਼ ਰੱਖਦੇ ਵੀ ਚਲੋ ਸਰਕਾਰ ਆ ਸਹੀ ਆ, ਚਲੋ ਕੋਈ ਇਹਨੇ ਟਰਾਲੀਆਂ ਚੋਰੀ ਕਰ ਲਈਆਂ ਪਹਿਲਾਂ ਤਾਂ ਧਰਨੇ ਵਾਲਿਆਂ ਦੀਆਂ, ਉਹਨਾਂ ਤੋਂ ਨੇ ਢਿੱਡ ਭਰਿਆ, ਹੁਣ ਸਾਡੇ ਗਰੀਬਾਂ ਦੇ ਭਾਂਡੇ ਵਿਕਾਉਣਗੇ ਇਹ। ਜਾਂ ਤਾਂ ਐਂ ਕਰ ਲੈਣ ਆਪਦਾ ਨਾ ਉੱਥੇ ਗੋਲ ਖਿਲਾ ਲੈਣ ਇਹ ਅਤੇ ਆਪਦਾ ਵੀ ਬੈਨਰ ਲਾ ਦੇਣ, ਅਸੀਂ 5-10 ਰੁਪਈਏ ਠਾਨੀ ਗਰੀਬ ਜਨਤਾ ਜਿੰਨੀ ਹੁੰਦੀ ਆ ਮੱਥਾ ਟੇਕ ਦਿਆ ਕਰਾਂਗੇ। ਜੇ ਇਹਨਾਂ ਦਾ ਵੀ ਮੰਨ ਲਾ ਵੀ ਕੋਈ ਪੂਰਾ ਪੱਲਾ ਪੈ ਜਾਊਗਾ। ਇਹਨਾਂ ਨਾਲ ਟਰਾਲੀਆਂ ਵੇਚ ਵੇਚ ਨਹੀਂ ਪੂਰਾ ਬਣਿਆ, ਹੋਰ ਇਹਨਾਂ ਨੇ ਗੱਪ ਮਾਰ ਮਾਰ ਹਜ਼ਾਰ ਹਜ਼ਾਰ ਰੁਪਈਆ ਲੋਕਾਂ ਨੂੰ, ਬੁੜੀਆਂ ਨੂੰ ਬੇਵਕੂਫ ਬਣਾ ਕੇ ਉਹ ਕਰ ਲਿਆ। ਕਿਸੇ ਦੇ ਖਾਤੇ 'ਚ ਕੋਈ 1 ਰੁਪਈਆ ਨਹੀਂ, ਲੋਕਾਂ ਨੂੰ ਅਸੀਂ ਘਰ ਬਣਾ ਕੇ ਦਿੰਦੇ ਹਾਂ, ਉਹ ਕਰਕੇ ਦਿੰਦੇ ਹਾਂ, ਉਹ ਕਰਕੇ ਦਿੰਦੇ ਹਾਂ, ਕੁਛ ਨਹੀਂ। ਪਰ ਸਾਡੀ ਇੱਕ ਸਰਕਾਰ ਨੂੰ ਚੇਤਾਵਨੀ ਆ ਜਾਂ ਬੇਨਤੀ ਰੱਖ ਲੈਣ, ਐਦੂ ਬਾਅਦ ਕੋਈ ਵੀ ਸਾਡੇ ਕਿਸੇ ਦਾ ਜਾਂ ਮੇਰਾ ਜਾਂ ਮੇਰੇ ਭੈਣ ਭਰਾ ਦਾ ਕੋਈ ਕਨੈਕਸ਼ਨ ਕੱਟਣ ਆਇਆ, ਅਸੀਂ ਕਨੈਕਸ਼ਨ ਨਹੀਂ ਕੱਟਣ ਦੇਣਾ ਹੈਗਾ।
ਕਿੰਨੇ ਕਨੈਕਸ਼ਨ ਕੱਟਤੇ ਪਿੰਡ ਚੋਂ?
ਕਨੈਕਸ਼ਨ ਬਈ ਕਮ ਸੇ ਕਮ ਮੇਰੇ ਹਿਸਾਬ ਨਾਲ ਵੀ ਕੱਲ੍ਹ ਹੀ 50-60 ਘਰਾਂ ਦੇ ਤਾਂ ਕੱਟ ਕੇ ਮੈਂ ਕੱਲ੍ਹ ਹੀ ਘਰੇ ਸੀ। ਹਾਂਜੀ, ਜਦੋਂ ਪਹਿਲਾਂ ਇਹਨਾਂ ਨੂੰ ਮਹੀਨਾ ਹੋ ਗਿਆ। ਹੁਣ ਇਹ ਤਾਂ ਫੋਨ ਐ ਕਰਦੇ ਵੀ ਤੁਹਾਡਾ ਕਨੈਕਸ਼ਨ ਕਰ। ਤੁਸੀਂ ਮੈਨੂੰ ਮੁਮਤਾਜ਼ ਸਾਹਿਬ ਇਹ ਦੱਸੋ ਵੀ ਸੁਬਾਹ ਬੰਦਾ ਵੀ ਇਹ ਕਨੈਕਸ਼ਨ ਕੱਟ ਗਏ, ਕਨੈਕਸ਼ਨ ਕੱਟ ਕੇ ਪਹਿਲਾਂ ਸ਼ਾਮ ਨੂੰ ਬੰਦਾ ਆ ਕੇ ਲਾਊਗਾ। ਜਿਹੜਾ ਬੰਦਾ ਕੰਮ ਕਰਦਾ ਉਹ ਸ਼ਾਮ ਨੂੰ ਇਹ ਕੀ ਪਤਾ 8 ਵਜੇ ਆਵੇ ਕਿ 9 ਵਜੇ ਆਵੇ ਕਿ 10 ਵਜੇ ਆਵੇ, ਉਹ ਆ ਕੇ ਉਸ ਮੌਕੇ ਚੋਰੋਂ ਕਨੈਕਸ਼ਨ ਲਾਊਗਾ ਅਤੇ ਤੜਕੇ ਸੁਬਾਹ ਫੇਰ ਚੋਰ ਇਹਨਾਂ ਤੋਂ 5 ਵਜੇ ਪੱਟ ਕੇ ਜਾਊਗਾ। ਫੇਰ ਤੁਸੀਂ ਐਂ ਦੱਸੋ ਵੀ ਜੇ ਬਾਈ ਚਾਂਸ ਬੰਦੇ ਨੂੰ ਕੋਈ ਮੰਨ ਲਾ ਵੀ ਉਹਨੂੰ ਕੋਈ ਅੱਗਾ ਪਿੱਛਾ ਹੋ ਜੇ, ਜੇ ਕੋਈ ਮੰਨ ਲਾ ਉਹਦੇ ਪਰਿਵਾਰ ਦੇ ਵਿੱਚੋਂ ਕੋਈ ਡਰਦਾ ਮਾਰਾ ਇਹਨਾਂ ਦੇ ਕੋਈ ਬਿਜਲੀ ਮਹਿਕਮੇ ਦੇ ਮਾਰਾ ਕਨੈਕਸ਼ਨ ਜਾਂ ਉੱਥੋਂ ਡਰਦਾ ਮਾਰਾ ਕੁੰਡੀ ਲਾਊਗਾ, ਤੇ ਜੇ ਉਹਦਾ ਕੋਈ ਕਿਸੇ ਦਾ ਹਾਦਸਾ ਹੋ ਗਿਆ, ਇਹਦੀ ਸਰਕਾਰ ਜ਼ਿੰਮੇਦਾਰ ਆ। ਇਹਦਾ ਕੱਲ੍ਹ ਨੂੰ ਇਹ ਸਰਕਾਰ ਦੇ ਸਿਰ ਪੈਣਾ। ਕੋਈ ਵੀ ਕਿਸੇ ਸਾਡੇ ਕਿਸੇ ਭੈਣ ਭਰਾ ਦਾ, ਕਿਸੇ ਦਾ ਬੱਚੇ ਦਾ, ਕਿਸੇ ਦਾ ਜਾਂ ਸਾਡਾ ਕੋਈ ਜਾਨ ਲਈ ਨੁਕਸਾਨ ਹੋ ਗਿਆ, ਇਹਦੀ ਜ਼ਿੰਮੇਦਾਰ ਭਗਵੰਤ ਮਾਨ ਸਰਕਾਰ ਆ। ਇਹ ਅਸੀਂ ਇਹਨੂੰ ਅਪੀਲ ਕਰਦੇ ਹਾਂ ਵੀ ਸਾਡਾ ਨਾ ਤਾਂ ਸਾਡੇ 'ਚ ਏਡੀ ਕੋਈ ਪਹੁੰਚ ਆ, ਨਾ ਤਾਂ ਅਸੀਂ ਸਾਥੋਂ ਭਰੇ ਜਾਣ ਕਿਸ਼ਤਾਂ ਰਾਹੀਂ ਪੈਸੇ।
ਤੇ ਨਾ ਸਾਥੋਂ ਐਵੇਂ ਤੁਹਾਨੂੰ ਗੱਪ ਮਾਰ ਦਈਏ ਅਸੀਂ ਕਿਸੇ ਲਾਈਨਮੈਨ ਦੀ, ਅਸੀਂ ਕਿਸੇ ਦੀ ਮਿਹਨਤ ਕਰ ਲਗੇ ਵੀ ਅਸੀਂ ਭਰ ਦਾਂਗੇ ਕਿਸ਼ਤਾਂ ਰਾਹੀਂ ਭਰ ਦਾਂਗੇ ਪੈਸੇ, ਨਾ ਤਾਂ ਸਾਥੋਂ ਭਰੇ ਜਾਣ ਕਿਸ਼ਤਾਂ ਰਾਹੀਂ ਪੈਸੇ ਤੇ ਨਾ ਸਾਥੋਂ ਭਰੇ ਜਾਣ ਵੈਸੇ ਪੈਸੇ। ਸਾਡਾ ਜੇ ਮਾਫੀ, ਹਾਂ ਮਾਫੀ ਤੌਰ 'ਤੇ ਇਹਨਾਂ ਦਾ ਕਾਨੂੰਨ ਵੇਖ ਕਿੱਡਾ ਗਲਤ ਆ। ਹੁਣ ਅੱਜ ਦੇ ਟਾਈਮ 'ਤੇ ਵੀ ਮੰਨ ਲਾ ਮੇਰਾ ਮਾਤਾ ਪਿਤਾ, ਮੁਮਤਾਜ਼ ਸਰ ਇਹ ਗੱਲ ਤੁਸੀਂ ਧਿਆਨ ਨਾਲ ਸੁਣੋ, ਅੱਜ ਸਾਡੇ ਬਜ਼ੁਰਗ ਦੀ ਮੌਤ ਹੋ ਗਈ, ਉਹਦਾ ਰਾਸ਼ਨ ਕਾਰਡ ਕੱਟਿਆ ਗਿਆ, ਉਹਦੀ ਪੈਨਸ਼ਨ ਕੱਟੀ ਗਈ, ਹੈ ਨਾ। ਜਿਹੜਾ ਉਹਦੇ ਨਾਂ 'ਤੇ ਮੀਟਰ ਸੀ, ਅੱਜ ਮੇਰੇ ਨਾਂ 'ਤੇ ਮੀਟਰ ਆ, ਕੋਈ ਮੰਨ ਲਾ ਅਲੱਗ ਕਰਾਇਆ ਮੈਂ ਆਪਦੇ ਨਾਂ 'ਤੇ ਮੀਟਰ, ਫਿਰ ਵੀ ਉਹਦੀ ਜਾਂ ਤਾਂ ਰਾਸ਼ਨ ਵੀ ਆਉਣਾ ਚਾਹੀਦਾ, ਉਹਦੀ ਪੈਨਸ਼ਨ ਵੀ ਆਉਣੀ ਚਾਹੀਦੀ ਆ, ਅਤੇ ਫੇਰ ਹੀ ਇਹ ਚੀਜ਼ ਹੋ ਸਕਦੀ ਆ। ਆਪਾਂ ਸਰਕਾਰ ਇਹਦੇ ਦਿਮਾਗ 'ਤੇ ਠਿੱਕਰਾ ਮੂਧਾ ਵੱਜਾ। ਹੁਣ ਤੁਸੀਂ ਐਂ ਦੇਖੋ, ਜਿਹਦਾ ਰਾਸ਼ਨ ਕੱਟਿਆ ਗਿਆ ਮਰੇ ਹੋਏ ਬੰਦੇ ਦਾ, ਜਿਹਦੀ ਪੈਨਸ਼ਨ ਕੱਟੀ ਗਈ, ਫਿਰ ਉਹਦਾ ਬਿੱਲ ਲਾ ਕੇ ਕਿਵੇਂ ਆ ਜਾਊਗਾ? ਆ ਜਾਊਗਾ ਜੀ। ਫਿਰ ਦੂਜੇ ਨੰਬਰ 'ਤੇ ਇਹ ਗੱਲ ਸੋਚ ਲਓ ਵੀ ਜੇ ਇਹ ਆਂਹਦੇ ਆ ਵੀ ਇਹ ਸਾਡੀ 600 ਯੂਨਿਟ ਮਾਫ ਆ, ਵੀ ਜੇ 600 ਯੂਨਿਟ ਤੋਂ ਇੱਕ ਯੂਨਿਟ ਵੀ ਅਸੀਂ ਵੀ ਉੱਤੇ ਮੱਚ ਗਈ ਵੀ ਉਹਨੂੰ ਸਾਰਾ ਬਿੱਲ ਪੈਂਦਾ। ਹੁਣ ਜੇ 599 ਯੂਨਿਟਾਂ ਮੱਚੀਆਂ ਤੇ ਫਿਰ ਉਹਦਾ ਸਰਕਾਰ ਦੇਊਗੀ ਮੁਆਵਜ਼ਾ? ਹੁਣ ਜੇ ਮੰਨ ਲਾ ਵੀ ਗਰਮੀ ਦੇ ਵਿੱਚ ਆਪਾਂ ਨੂੰ ਵੀ ਮੰਨ ਲਾ ਆਪਣੀ 600 ਯੂਨਿਟ ਮੱਚ ਗਈ ਤੇ ਆ ਸਰਦੀ ਦੇ ਵਿੱਚ ਤਾਂ 200 ਯੂਨਿਟ ਵੀ ਨਹੀਂ ਮੱਚਦੀ, ਫਿਰ ਉਹ 400 ਯੂਨਿਟ ਜਾਂ ਤਾਂ ਸਾਡੇ ਖਾਤਿਆਂ 'ਚ ਉਹਦੇ ਪੈਸੇ ਪਾਇਆ ਕਰਨ, ਜਾਂ ਸਾਨੂੰ ਕੋਈ ਮੰਨ ਲਾ ਉਹਦਾ ਦੱਸਣ ਵੀ ਤੁਹਾਡੇ, ਜਿਵੇਂ ਹੁਣ ਮੰਨ ਲਾ ਮੋਦੀ ਸਰਕਾਰ ਆ, ਉਹਦੇ ਸਿਲੰਡਰਾਂ ਵਾਲਾ ਹੈਗਾ, ਉਹਨੂੰ ਇਹ ਗੱਲ ਕਹਿ ਨਹੀਂ ਸਕਦੀ, ਉਹਨੂੰ ਬਦਨਾਮ ਕਰਿਆ ਜਾਂਦਾ ਇਹ BJP ਸਰਕਾਰ ਨੂੰ।
ਜੀ,
ਤਾਂ ਵੈਸੇ ਉਹਦੇ ਜਿੰਨੇ ਵੀ ਮੋਦੀ ਸਰਕਾਰ ਦੇ ਉਹ ਆਉਂਦੇ ਆ, ਉਹਦੇ ਖਾਤਿਆਂ 'ਚ ਜਿਹੜੇ ਆਪਣੇ ਸਿਲੰਡਰਾਂ ਵਾਲੇ ਪੈਸੇ ਆਪਣੇ ਜਿਹੜੇ ਉਹਦੇ ਆਉਂਦੇ ਆ, ਸਬਸਿਡੀ ਆਉਂਦੀ ਆ ਉਹਦੀ, ਉਹਦੇ ਖਾਤਿਆਂ ਦੇ ਵਿੱਚ ਪੈਸੇ ਆਉਂਦੇ ਆ। ਭਗਵੰਤ ਮਾਨ ਸਰਕਾਰ ਦਾ ਇੱਕ ਵੀ ਦੱਸ ਦੇ ਵੀ ਜੇ ਕੋਈ ਕਿਸੇ ਵੀ ਚੀਜ਼ 'ਤੇ ਗਰੀਬ ਜਨਤਾ ਬਾਰੇ ਸਹੂਲਤ ਆਉਂਦੀ ਹੋਵੇ। ਇਹਨਾਂ ਦਾ ਹੁਣ ਹਿਸਾਬ ਕਿਤਾਬ ਕੀ ਆ? ਹੁਣ ਇਹਨਾਂ ਨੇ ਲੋਕਾਂ ਦੀਆਂ ਟਰਾਲੀਆਂ ਚੋਰੀ ਕਰਨੀਆਂ। ਵੈਸੇ ਅਸੀਂ ਪਹਿਲਾਂ ਤਾਂ ਨਹੀਂ ਗੱਲ ਆਉਂਦੇ ਸੀ ਵੈਸੇ ਬਹੁਤ। ਅੱਛਾ, ਇੱਕ ਮੇਰੀ ਗੱਲ ਹੋਰ ਸੁਣ ਲਓ ਮੁਮਤਾਜ਼ ਸਾਹਿਬ, ਵੀ ਮੈਂ ਨਾ ਕੋਈ ਆਹ ਵੀਡੀਓ ਤੁਹਾਨੂੰ ਵਿਖਾ ਦਿੰਦਾ ਹੈਗਾ। ਜਦੋਂ ਮੰਨ ਲਾ ਵੀ ਕਾਂਗਰਸ ਦੀ ਅਕਾਲੀਆਂ ਦੀ ਸਰਕਾਰ ਸੀ, ਹੈ ਨਾ, ਵੀ ਉਦੋਂ ਇਹ ਝਾੜੂ ਵਾਲਿਆਂ ਵੀ ਮੰਨ ਲਾ ਵੀ ਆਪਣੇ ਵੀ ਇਲੈਕਸ਼ਨ 'ਚ ਵੜੇ ਸੀਗੇ, ਉਦੋਂ ਭਗਵੰਤ ਮਾਨ ਸਾਹਿਬ ਆਪ ਇਲੈਕਸ਼ਨ ਜੋੜਦਾ, ਕਨੈਕਸ਼ਨ ਜੋੜਦਾ ਸੀ ਕਿ ਨਹੀਂ ਜੋੜਦਾ ਸੀ? ਆ ਮੇਰੇ ਕੋਲੇ ਵੀਡੀਓ ਵੀ ਪਈਆਂ ਹੈਗੀਆਂ। ਸ਼ਾਇਦ ਇੱਕ ਮਿੰਟ ਤੁਸੀਂ ਜੇ ਕੋਈ ਦੋ ਹਾਂਜੀ ਵੀ।
ਉਹ ਵਿੱਚ ਭੇਜ ਦਿਓ, ਆਪਾਂ ਲਾ ਲਾਂਗੇ ਜੀ। ਠੀਕ ਹੈ
ਤੇ ਉਹ ਮੰਨ ਲਾ ਵੀ ਇਹ ਚੀਜ਼ ਕੋਈ ਜਦੋਂ ਅੱਜ ਦੇ ਟਾਈਮ, ਜਦੋਂ ਇਹ ਉਹਨਾਂ ਦੇ ਟਾਈਮ ਦੇ ਵਿੱਚ ਆਪ ਕਨੈਕਸ਼ਨ ਜੋੜਦਾ ਸੀ, ਆਂਹਦਾ ਸੀ ਵੀ ਇੰਨੇ ਬਿੱਲ ਨਹੀਂ ਆ ਸਕਦੇ, ਜੇ ਕੋਈ ਪਰਚਾ ਪਾਉਣਾ, ਜੇ ਕੋਈ ਕਾਰਵਾਈ ਆ ਮੇਰੇ 'ਤੇ ਕਰੋ। ਤੇ ਅੱਜ ਅਸੀਂ ਉਸੇ ਟਾਈਮ ਵੀ ਅਸੀਂ ਉਸੇ ਲਾਈਨ ਨੂੰ ਆਪਦਾ ਉਸੇ ਸੋਚ ਨੂੰ ਖਿੱਚ ਕੇ ਅਸੀਂ ਆਪਦੇ ਭੈਣ ਭਰਾਵਾਂ ਨੇ ਇਹ ਚੀਜ਼ ਸੋਚੀ ਆ ਕਿ ਉਹ ਨਾ ਤਾਂ ਕਿਸੇ ਕੋਲੇ ਹੈਗਾ ਕੋਈ ਬਿੱਲ ਭਰਨ ਨੂੰ, ਐਵੇਂ ਕੋਈ ਐਵੇਂ ਅਸੀਂ ਕਹਿ ਦਈਏ ਕਿਸੇ ਨੂੰ ਵੀ ਅਸੀਂ ਗੱਪ ਮਾਰ ਦਈਏ ਵੀ ਅਸੀਂ ਕਿਸ਼ਤਾਂ ਰਾਹੀਂ ਭਰ ਦਾਂਗੇ, 1000 ਕਰਕੇ ਭਰ ਦਾਂਗੇ, 500 ਕਰਕੇ ਭਰ ਦਾਂਗੇ। ਨਾ ਤਾਂ ਸਾਥੋਂ ਬਿੱਲ ਅੱਜ ਭਰਿਆ ਜਾਵੇ, ਨਾ ਭਰਿਆ ਜਾਵੇ ਕੱਲ੍ਹ। ਅਤੇ ਸਾਡਾ ਜੇ ਕੋਈ ਕਨੈਕਸ਼ਨ ਕੱਟੂਗਾ ਅਤੇ ਅਸੀਂ ਕੋਈ ਆਪਦਾ ਕੋਈ ਉਹ ਜਿਹਾ ਸਾਡੇ 'ਤੇ ਬੇਸ਼ੱਕ ਪਰਚਾ ਪਾਉਣਾ ਅੱਜ ਪਾ ਦੇਣ, ਹੁਣ ਪਾ ਦੇਣ, ਕੱਲ੍ਹ ਨੂੰ ਪਾ ਦੇਣ, ਜਦੋਂ ਜੀਅ ਕਰਦਾ ਉਦੋਂ ਪਾ ਦੇਣ।
ਠੀਕ ਹੈ, ਬਹੁਤ ਧੰਨਵਾਦ ਜੀ।
ਧੰਨਵਾਦ। ਹਾਂਜੀ।